ਆਸੇ ਕੀਏ ਜਿਹੜਾ ਸਾਡੇ ਨਵੇਂ ਮੰਤਰੀ ਜੀ ਬਣਿਆ ਨੇ ਕੰਜਰ ਭਾਵੇਂ ਟੀਕੋ ਲਾਉਣੀ ਬਾਕੀ ਦੇਖੋ ਕੀ ਬੰਦਾ ਹੈ ਬਾਕੀ ਅਸੀਂ ਦੁਕਾਨਦਾਰ ਸੇਵ ਨਹੀਂ ਹੈਗੇ ਜੋ ਚੱਲ ਰਿਹਾ ਰਸਤਾ ਹੈ ਕੀ ਮੈਂ ਅੱਗੇ ਵੀ ਇੱਧਰੀਆਂ ਮਾਰ ਦਤਾ ਤੇ ਰੋਡ ਦੇ ਉੱਤੇ ਹੋਈ ਕੋਈ ਨਾ ਕੋਈ ਕੈਮਰੇ ਦੇ ਰਿਕਾਰਡਿੰਗ ਮੰਗਨ ਆਂਦਾਰ ਸਮਾਂ ਹੀ ਕੁਛ ਨਹੀਂ ਹੋਇਆ ਇਹ ਤਾਂ ਇਹ ਤਿੰਨ ਸਾਡੇ ਦਿਨ ਦਾ ਸਮਾਂ ਹੈ ਗੱਲ ਹੈ ਨਾ ਕਿ ਜਿੰਨੀ ਦੇਰ ਤੱਕ ਜਨਤਾ ਕੰਮ ਨੂੰ ਨਹੀਂ ਲੱਗੇ ਉਮਰ ਵੀ ਕੁਛ ਨਹੀਂ ਹੈਗੀ ਜਿਨ੍ਹਾਂ ਨੂੰ ਪੜਿਆ ਛੋਟੇ ਛੋਟੇ ਮੁੰਡੇ ਸਿਗੇ ਜਿਹੜਾ ਦੱਸਿਆ ਕਿ ਪਲੱਸ 1 ਤੇ ਜਾਂ 10ਵੀਂ ਦੇ ਲੜਕੇ ਆ ਤੇ ਬਾਜ਼ਾਰ ਸਾਰਾ ਇਕੱਠਾ ਹੋ ਗਿਆ ਤੇ ਕੁਝ ਨਹੀਂ ਹੋ ਪਾਇਆ ਨੇ ਬਾਈਕਾਂਸ ਕੱਟਾ ਨਹੀਂ ਹੰਦਿਆ ਲੋਕ ਕੁਝ ਵੀ ਕਰਦਾ ਲੱਗਦਾ ਜੀ ਅੱਜ ਕਾਰਵਾਈ ਨਾ ਹੋਈ ਕੱਲ ਨੂੰ ਫੇਰ ਵੱਡੀ ਵਾਰਦਾਤ ਨੂੰ ਅਨਜਾਮ ਦੇ ਸਕਦੇ ਨੇ ਕਿਉਂ ਐਕਸਪੈਕਟ ਤੇ ਇਹੀ ਕਰਦੇ ਆ ਪ੍ਰਸ਼ਾਸਨ ਕੀ ਕਰਦਾ ਹਮ ਐਕਸਪੈਕਟੇਸ਼ਨਸ ਤਾਂ ਸਾਡੀਆਂ ਹੈ ਹੀ ਨੇ ਕਿ ਕੀ ਕਰਦਾ ਬਾਕੀ ਸਾਡੀ ਐਂਸ ਥੈਂਕਸ ਟੂ ਗੋਡ ਹੈ ਕਿ ਸਾਡੀ ਆਪ ਨੂੰ ਫੋਨ ਨਹੀਂ ਲੱਗਿਆ ਤੋ ਫੋਨ ਆ ਗਿਆ ਵਿੱਚ ਫੋਨ ਚਲੀ ਜਾਂਦਾ ਹੈ ਕੋਈ ਵੱਡੀ ਵਾਰਦਾਤ ਵੀ ਹੋ ਸਕਦੀ ਮਾਨ ਕੇ ਜਾ ਵੀ ਸਕਦੇ ਵੀ ਹੋਰ ਸਕਦੇ ਉਹਦੇ ਕੋਲ ਦੰਦ ਸੀਗੇ ਉਹਦੇ ਕੋਲ ਐਕਸਟਰ ਉਹਦੇ ਕੋਲ ਦੰਦ ਸੀਗੇ ਕੁਝ ਵੀ ਕਰ ਸਕਦਾ ਸੀਗਾ ਕਿੰਨੇ ਬੰਦੇ ਆਏ ਸੀ 600 600 ਤੇ ਉਹਨੇ ਕਿੰਨੇ ਰਾਉਂਡ ਅਪ ਕੀਤੇ ਹੋਏ ਤੁਸੀਂ ਅੰਦਰ ਕਿੰਨੇ ਪਾਏ ਲੜਾਈ ਮੇਰੀ ਗੱਲ ਸਰ ਕਿਹੜਾ ਇਦਾਂ ਦਾ ਮਾਮਲਾ ਜਿਹੜਾ ਸ਼ਟਰ ਬੰਦ ਕਰਕੇ ਕੀਤਾ ਜਾ ਰਿਹਾ ਜਿਹੜੇ ਮੀਡੀਆ ਦੇ ਸਾਹਮਣੇ ਜਿਹੜੀ ਪੁਸ਼ਟੀ ਨਹੀਂ ਹੋ ਰਹੀ ਪੁਸ਼ਟੀ ਤਾਂ ਅੰਦਾਜ਼ਾ ਕਰ ਪੁਸ਼ਟੀ ਇਹਦਾ ਕਿੰਨੇ ਪਤਾ ਕਿ ਜਦੋਂ ਮੋਦਕ ਪੰਦੇ ਆ ਜਾਂਦੇ ਜਿਹੜਾ ਰਾਜਨਮਾ ਚ ਹੋ ਜੀਏ ਇਹ ਸਰ ਦੂਰ ਚਲ ਛੋਟੇ ਆਲੇ ਕਿੰਨੀ ਉਮਰ ਆ ਜਿਹੜੇ ਫੜੇ ਆ ਉਹਨਾਂ ਦੀ ਬਹੁਤ ਕਲਾਸ 1 ਤੋਂ ਪੜ ਰਿਹਾ ਅੱਛਾ ਉਹ ਦੇਖਿਆ ਵੀ ਇਹਦਾ ਬੱਚੇ ਦਾ ਕੈਰੀਅਰ ਦਾ ਖਰਾਬ ਹੋਏ ਕਿ ਇੰਦਾ ਦੀ ਕੈਰੀਅਰ ਸਾਡੇ ਜੀ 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 ਸਰ ਤੁਹਾਡਾ ਦੇਖੋ ਇੱਕ ਬੈਸਟ ਏਰੀਆ ਜਿਹੜਾ ਮੰਨਿਆ ਹੇ ਨਵੇਂ ਨਵੇਂ ਐਮ ਐਲ ਏ ਸਾਹਿਬ ਜਿothe ਉਹਨਾਂ ਦੇ ਏਰੀਆ 'ਚ ਇੰਧਰ ਵਰਦਾਤ ਹੋਣ ਤੇ ਤੁਸੀਂ ਮੁੱਕੇ ਰਹੇ ਮੌਜੂਦਾ ਆਮ ਪਾਰਟੀ ਦੇ ਬੰਦੇ ਬੰਦੇ ਨਹੀਂ ਕਹਿਦਾ ਇਹ ਹਾਲਾਤ ਸੁਧਾਰਨ ਦੀ ਹੀ ਕੋਸ਼ਿਸ਼ ਕਰ ਰਹੇ ਆ ਨਾ ਕਿ ਜੇ ਕੋਈ ਕਹਿੰਦੇ ਗਲਤੀ ਕੀਤੀ ਉਹਨਾਂ ਨੂੰ ਜਾਨਣਾ ਪਾ ਕੇ ਬਕਰ ਖਤਮ ਕਰੀਏ ਬੱਚੇ ਦਾ ਕੈਰੀਅਰ ਦਾ ਖਰਾਬ ਹੋਵੇ ਕੀ ਕੋਈ ਚੀਜ਼ ਖਰੀਦਣ ਆਏ ਸੀ ਕਿ ਉਹ ਦੇਖ ਰਹੇ ਆ ਬਾਕੀ ਬੰਦੇ ਕੀ ਨਾਮ ਕੀ ਅਸਰ ਦੁਕਾਨ ਦਾ ਜਿੱਥੇ ਆਏ ਸੀ ਕੋੜਾ ਇਲੈਕਟ੍ਰੋਨਿਕਸ ਠੀਕ ਠੀਕ ਅੱਛਾ ਜੀ ਇਹਨਾਂ ਦੀ ਲੋਨ ਬੰਨੇ ਬਾਈਕੋ ਤੇ ਦਰਾਈ ਹੋਈ ਆ ਅੱਛਾ ਜੀ ਕਿ ਉਹ ਬੰਦੇ ਦਾਤ ਲੈ ਕੇ ਆ ਗਏ ਅੱਛਾ ਜੀ ਭੱਜ ਗਏ ਤਿੰਨ ਬੰਦੇ ਦੋ ਬੰਦੇ ਨਹੀਂ ਭੱਜ ਗਏ ਤੁਸੀਂ ਕੱਢੀ ਲੜਕੇ ਕਿੱਥੋਂ ਦੇ ਲੜਕੇ ਕਿੱਥੋਂ ਦੇ ਲੜਕੇ ਹੈਗੇ ਆ ਜਨਾਬ ਨਾਮ ਨਾ ਦਸੀਓ ਅਡਰੈਸ ਹੈ ਕਿਹੜਾ ਹੈ ਕਿੰਨਾ ਕਿੰਨਾ ਕਿੰਨੇ ਕੀ ਏਜ ਹੈਗੀ ਆ ਏਜ ਦੱਸੇ 18-19 ਸਾਲ ਅੱਛਾ ਤੇ ਹੁਣ ਕੋਈ ਹਥਿਆਰ ਵੀ ਬਰਾਮਦ ਕੀਤਾ ਹੈ ਕੋਈ ਨਹੀਂ ਹਥਿਆਰ ਵਾਲੇ ਪੱਤ ਜੀ ਅੱਛਾ ਜੀ ਨਾਮ ਦੱਸਣਗੇ ਥਾਣੇ ਵਾਲੇ ਬਸਤੀਪਾਲਾ ਖੇੜਾ ਵਾਲੇ ਇੰਚ ਕਰਦੇ ਅੱਛਾ ਜੀ ਤਾਂ ਹੁਣ ਕੀ ਕਾਰਵਾਈ ਜਿਹੜੀ ਕੀਤੀ ਗਈ ਥਾਣੇ ਵਾਲੇ ਆ ਰਹੇ ਆ ਅਫਸਰ ਆ ਗਿਆ ਉਹ ਕਰ ਦੇ ਗਏ ਤੁਸੀਂ ਕਿਹਦਾ ਨਾਮ ਦੱਸ ਦੋ ਹੰਕਾਰ ਸਿੰਘ ਜੀ ਕਿਹੜੇ ਥਾਣੇ ਵਾਲੇ 2 ਨੰਬਰ ਪੀਚਾ ਧੰਨਵਾਦ ਠੀਕ